ਜੀ, ਚਿਕਨ ਹੋ ਗਿਆ ਰੈਡੀ, ਸ਼ਾਮਾਂ ਪੈ ਗਈਆਂ, ਦਿਨ ਢਲ ਗਿਆ। ਮੈਂ ਕਿਹਾ ਚਲੋ ਬੈਠੀਏ ਫਿਰ। ਲਓ ਜੀ, ਇੱਕ ਸਲਾਈ ਹੈਗੀ ਆ ਸੱਠ ਰੁਪਏ, ਹਨਾ ਵੀਰੇ?
ਹਾਂਜੀ, ਇੱਕ ਸਲਾਈ ਸੱਠ ਦੀ ਤੇ ਲੈਗ ਸੌ ਦੇ ਦੋ ਪੀਸ ਹੈ, ਪੰਜਾਹ ਦਾ ਇੱਕ ਪੀਸ ਤੇ ਇੱਕ ਪੀਸ ਦਸ ਦਾ।
ਇਹਦੇ 'ਚ ਇੱਕ ਇੱਕ ਸੱਠ ਰੁਪਏ। ਹੂੰ, ਇੱਕ ਛੋਟਾ ਪੀਸ ਨਾਲ, ਹਨਾ?
ਹਾਂ, ਇਹ ਸੱਠ ਦਾ ਹੋਇਆ।
ਇਹ ਸੱਠ। ਇਹ ਪਤਾ ਕਿਵੇਂ ਲੱਗੇਗਾ ਜਦੋਂ ਬਣ ਗਿਆ?
ਬਣ ਗਿਆ, ਬਸ ਹੋ ਗਿਆ।
ਹੋ ਗਿਆ। ਲਓ ਜੀ, ਬਹੁਤ ਵਧੀਆ ਬਾਈ ਜੀ ਚਿਕਨ ਬਣਾਉਂਦੇ ਨੇ ਇੱਥੇ, ਬੰਬੇ ਚਿਕਨ। ਲਓ ਜੀ, ਲਿਸਟ ਸਾਹਮਣੇ ਲੱਗੀ ਹੋਈ ਹੈ, ਸਰਹੰਦ ਰੋਡ ਬਾਈਪਾਸ ਦੇ ਉੱਤੇ ਇਹਨਾਂ ਦੀ ਰੇਹੜੀ ਹੈ। ਤੇ ਆਓ ਚੱਲੀਏ ਫਿਰ ਆਪਾਂ। ਇਹ ਆਪਣੀ ਹੈ ਵੀਰੇ ਦੁਕਾਨ?
ਹਾਂਜੀ।